ਦੋਸਤੋ, ਇਸ ਵਾਰ ਸਾਲ ਦੋ ਹਜ਼ਾਰ ਚੌਵੀ ਦੇ ਬਜਟ ਤੋਂ ਬਾਅਦ ਹਰ ਉਹ ਵਿਅਕਤੀ ਜੋ ਪ੍ਰਾਪਰਟੀ ਦਾ ਕਾਰੋਬਾਰ ਕਰਦਾ ਹੈ, real_estate ਦਾ ਕਾਰੋਬਾਰ ਕਰਦਾ ਹੈ, ਇਸ ਦੁਵਿਧਾ ਦੇ ਵਿੱਚ ਫਸਿਆ ਹੋਇਆ ਹੈ ਕਿ ਇਸ ਵਾਰ ਜਿਹੜਾ ਹੈਗਾ ਹੁਣ ਪ੍ਰਾਪਰਟੀ ਤੇ ਜਿਹੜੀ ਟੈਕਸੇਸ਼ਨ ਨੀਤੀ ਹੈ, ਜਿਹੜੀ ਤੀਹ ਜੁਲਾਈ ਦੋ ਹਜ਼ਾਰ ਚੌਵੀ ਤੋਂ ਬਦਲ ਦਿੱਤੀ ਗਈ ਹੈ, ਜਿਸ ਨਾਲ real_estate ਦੇ ਕਾਰੋਬਾਰੀਆਂ ਦੇ ਵਿੱਚ ਹੜਕੰਪ ਮਚਿਆ ਹੋਇਆ ਹੈ। ਹਰ ਕੋਈ ਇਸੇ ਗੱਲ ਦੀ ਚਰਚਾ ਕਰ ਰਿਹਾ ਕਿ ਹੁਣ ਪ੍ਰਾਪਰਟੀ ਤੇ ਜੋ ਪ੍ਰੋਫਿਟ ਆਉਂਦਾ ਹੈ ਉਸ ਤੇ ਕਿੰਨਾ ਟੈਕਸ ਲੱਗੇਗਾ। ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ, ਪ੍ਰਾਪਰਟੀ ਕਾਰੋਬਾਰੀਆਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ ਕਿ ਸਰਕਾਰ ਨੇ ਜਿਹੜਾ ਵੀਹ ਪਰਸੈਂਟ ਟੈਕਸ ਸੀਗਾ, ਜਿਹੜਾ ਵਿਦ ਇੰਡੈਕਸੇਸ਼ਨ ਸੀ, ਉਹਨੂੰ ਹੁਣ ਚੇਂਜ ਕਰਕੇ ਸਰਕਾਰ ਨੇ ਲੌਂਗ ਟਰਮ ਕੈਪੀਟਲ ਗੇਨ ਦੇ ਵਿੱਚ ਜਿਹੜਾ ਹੈਗਾ ਉਹਦੇ ਵਿੱਚ ਤਬਦੀਲੀ ਕੀਤੀ ਹੈ। ਉਹਦੇ ਵਿੱਚ ਬਾਰਾਂ ਪਰਸੈਂਟ, ਸਾਢੇ ਬਾਰਾਂ ਪਰਸੈਂਟ ਜਿਹੜਾ ਟੈਕਸ ਆ ਉਹ ਕਰ ਦਿੱਤਾ ਗਿਆ ਵਿਦਆਊਟ ਇੰਡੈਕਸੇਸ਼ਨ। ਉਸ ਵਿੱਚ ਇੰਡੈਕਸੇਸ਼ਨ ਦਾ ਕੋਈ ਜਿਹੜਾ ਹੈਗਾ ਬੈਨੀਫਿਟ ਨਹੀਂ ਮਿਲੂਗਾ। ਇਸ ਕਰਕੇ ਜਿਹੜੇ ਲੋਕਾਂ ਦੇ ਵਿੱਚ ਤਰਥੱਲੀ ਮੱਚੀ ਹੋਈ ਆ, ਹੁਣ ਸਾਰੇ real_estate ਦੇ ਕਾਰੋਬਾਰੀ ਇਸ ਦੁਵਿਧਾ ਦੇ ਵਿੱਚ ਫਸੇ ਹੋਏ ਹਨ ਕਿ ਸਰਕਾਰ ਦੀ ਨਵੀਂ ਟੈਕਸੇਸ਼ਨ ਨੀਤੀ ਦੇ ਨਾਲ ਕਿਹੜੇ ਕਾਰੋਬਾਰੀਆਂ ਨੂੰ ਫਾਇਦਾ ਹੋਵੇਗਾ, ਕਿਹੜੇ ਕਾਰੋਬਾਰੀਆਂ ਨੂੰ ਨੁਕਸਾਨ ਹੋਵੇਗਾ, ਕਿੰਨਾ ਕੁ ਨੁਕਸਾਨ ਹੋਵੇਗਾ ਤੇ ਕਿੰਨਾ ਕੁ ਫਾਇਦਾ ਹੋਵੇਗਾ। ਸੋ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਇਸ ਗੱਲ ਤੇ ਵਿਸਥਾਰ ਪੂਰਵਕ ਡਿਸਕਸ ਕਰਾਂਗੇ ਕਿ ਇਹ ਟੈਕਸੇਸ਼ਨ ਸੰਬੰਧੀ ਜਿਹੜੇ ਨਵੇਂ ਨਿਯਮ ਬਣੇ ਨੇ, ਇਹਨਾਂ ਦੇ ਨਾਲ ਪ੍ਰਾਪਰਟੀ ਕਾਰੋਬਾਰੀਆਂ ਨੂੰ ਕਿੱਦਾਂ ਦੇ ਨੁਕਸਾਨ ਅਤੇ ਕਿੱਦਾਂ ਦੇ ਫਾਇਦੇ ਹੋਣਗੇ। ਸੋ ਦੋਸਤੋ, ਇਸ ਜਾਣਕਾਰੀ ਨੂੰ ਵਿਸਥਾਰ ਵਿੱਚ ਸਮਝਣ ਲਈ ਦੇਖੋ ਸਾਡਾ YouTube channel knowledge services. ਇਸ ਵੀਡੀਓ ਨੂੰ ਪੂਰੀ ਦੇਖੋ। ਜੇ ਤੁਸੀਂ ਲੰਘਾ ਲੰਘਾ ਕੇ ਇਸ ਵੀਡੀਓ ਨੂੰ ਦੇਖੋਗੇ ਤਾਂ ਤੁਹਾਨੂੰ ਕੁਝ ਵੀ ਸਮਝ ਨਹੀਂ ਆਵੇਗਾ। ਸੋ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ, ਚੰਗੀ ਲੱਗੀ, ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਦੋਸਤੋ, ਲਾਈਕ ਅਤੇ ਆਪਣੇ ਕਮੈਂਟ ਵੀ ਜ਼ਰੂਰ ਦਿਓ। ਸੋ ਪ੍ਰਾਪਰਟੀ ਤੇ ਲੱਗਦਾ ਹੈ ਕੈਪੀਟਲ ਗੇਨ ਅਤੇ ਸਾਰੇ ਕੈਪੀਟਲ ਗੇਨ ਦੇ ਟੈਕਸ ਰੇਟ ਤੇਈ ਜੁਲਾਈ ਦੋ ਹਜ਼ਾਰ ਚੌਵੀ ਤੋਂ ਬਦਲ ਦਿੱਤੇ ਗਏ ਹਨ। ਸੋ ਹੁਣ ਆਪਾਂ ਜਾਣਦੇ ਹਾਂ ਕਿ ਪ੍ਰਾਪਰਟੀ ਉੱਤੇ ਚੇਂਜ ਕੀ ਆਇਆ। ਹੁਣ ਸਰਕਾਰ ਨੇ ਲੌਂਗ ਟਰਮ ਕੈਪੀਟਲ ਗੇਨ ਦੇ ਹਰੇਕ ਕੇਸ ਵਿੱਚ ਇੱਕੋ ਹੀ ਟੈਕਸ ਰੇਟ ਕਰ ਦਿੱਤਾ ਹੈ, ਉਹ ਹੈ ਸਾਢੇ ਬਾਰਾਂ ਪ੍ਰਤੀਸ਼ਤ ਵਿਦਆਊਟ ਇੰਡੈਕਸੇਸ਼ਨ, ਯਾਨੀ ਕਿ ਹੁਣ ਟੈਕਸ ਰੇਟ ਦੇ ਵਿੱਚ ਇੰਡੈਕਸੇਸ਼ਨ ਦਾ ਕੋਈ ਵੀ ਬੈਨੀਫਿਟ ਨਹੀਂ ਮਿਲੇਗਾ। ਸੋ real_estate ਦੇ ਕਾਰੋਬਾਰ, ਪ੍ਰਾਪਰਟੀ ਦੇ ਕਾਰੋਬਾਰ ਵਿੱਚ ਵੀ ਇਹੀ ਟੈਕਸ ਰੇਟ ਲੱਗੇਗਾ। ਸੋ ਦੋਸਤੋ, ਇੱਥੇ ਇੱਕ ਗੱਲ ਇਹ ਵੀ ਦੱਸਣਯੋਗ ਹੈ ਕਿ ਸ਼ਾਰਟ ਟਰਮ ਕੈਪੀਟਲ ਗੇਨ ਦੇ ਵਿੱਚ ਕੋਈ ਟੈਕਸ ਰੇਟ ਦੇ ਵਿੱਚ ਤਬਦੀਲੀ ਨਹੀਂ ਕੀਤੀ ਗਈ, ਉਹ ਜਿਸ ਤਰ੍ਹਾਂ ਪਹਿਲਾਂ ਸੀ ਉਸੇ ਤਰ੍ਹਾਂ ਹੀ ਰਹੇਗਾ। ਤੇਈ ਜੁਲਾਈ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਪ੍ਰਾਪਰਟੀ ਤੇ real_estate ਤੇ ਕਿਸ ਤਰ੍ਹਾਂ ਦਾ ਟੈਕਸ ਰੇਟ ਸੀ ਤੇ ਤੇਈ ਜੁਲਾਈ ਦੋ ਹਜ਼ਾਰ ਚੌਵੀ ਤੋਂ ਬਾਅਦ ਕਿਸ ਤਰ੍ਹਾਂ ਦਾ ਟੈਕਸ ਰੇਟ ਆ, ਇਹ ਆਪਾਂ ਇੱਕ ਟੇਬਲ ਬਣਾ ਕੇ, ਇੱਕ ਸਿਨੈਰੀਓ ਬਣਾ ਕੇ ਆਪਾਂ ਇਸ ਨੂੰ ਦੇਖਾਂਗੇ। ਸੋ ਇਸ ਨੂੰ ਸਮਝਣ ਲਈ ਆਪਾਂ ਲਿਖਾਂਗੇ ਤੇਈ ਜੁਲਾਈ ਦੋ ਹਜ਼ਾਰ ਚੌਵੀ ਅਤੇ ਉਸ ਦੇ ਨੀਚੇ ਇੱਕ ਪਾਸੇ ਲਿਖਾਂਗੇ ਬਿਫੋਰ ਅਤੇ ਇੱਕ ਪਾਸੇ ਲਿਖਾਂਗੇ ਆਫਟਰ। ਆਫਟਰ ਦੇ ਨੀਚੇ ਲਿਖਾਂਗੇ short term capital gain slab rate ਅਤੇ ਲੌਂਗ ਟਰਮ ਕੈਪੀਟਲ ਗੇਨ ਸਾਢੇ ਬਾਰਾਂ ਪ੍ਰਤੀਸ਼ਤ ਵਿਦਆਊਟ ਇੰਡੈਕਸੇਸ਼ਨ। ਸੋ ਦੋਸਤੋ, short term capital gain holding ਤੋਂ ਚੌਵੀ ਮਹੀਨਿਆਂ ਦੇ ਸਮੇਂ ਤੱਕ ਮੰਨਿਆ ਜਾਂਦਾ ਹੈ। ਜੇਕਰ ਕੋਈ ਪ੍ਰਾਪਰਟੀ ਖਰੀਦੇ ਨੂੰ ਦੋ ਸਾਲ ਤੋਂ ਉੱਪਰ ਦਾ ਸਮਾਂ ਬੀਤ ਗਿਆ ਹੋਵੇ, ਤਾਂ ਉਸ ਦੇ ਪ੍ਰੋਫਿਟ ਨੂੰ ਲੌਂਗ ਟਰਮ ਕੈਪੀਟਲ ਗੇਨ ਵਿੱਚ ਹੀ ਗਿਣਿਆ ਜਾਵੇਗਾ। ਇਸੇ ਤਰ੍ਹਾਂ ਹੀ ਬਿਫੋਰ ਦੇ ਹੇਠਾਂ ਵੀ ਆਪਾਂ ਲਿਖਾਂਗੇ ਸ਼ਾਰਟ ਟਰਮ ਕੈਪੀਟਲ ਗੇਨ ਅਤੇ long term capital gain. So short term capital gain ਵਿੱਚ ਕੋਈ ਤਬਦੀਲੀ ਨਹੀਂ ਕੀਤੀ ਗਈ ਹੈ, ਬਲਕਿ ਲੌਂਗ ਟਰਮ ਕੈਪੀਟਲ ਗੇਨ ਦੇ ਵਿੱਚ ਟੈਕਸ ਸੰਬੰਧੀ ਤਬਦੀਲੀ ਕੀਤੀ ਗਈ ਹੈ। ਜਿੱਥੇ ਪਹਿਲਾਂ ਲੌਂਗ ਟਰਮ ਕੈਪੀਟਲ ਗੇਨ ਵਿੱਚ ਇੰਡੈਕਸੇਸ਼ਨ ਦੇ ਹਿਸਾਬ ਦੇ ਨਾਲ ਵੀਹ ਪ੍ਰਤੀਸ਼ਤ ਦਾ ਟੈਕਸ ਦੇਣਾ ਪੈਂਦਾ ਸੀ, ਹੁਣ ਨਵੇਂ ਨਿਯਮਾਂ ਅਨੁਸਾਰ ਸਾਢੇ ਬਾਰਾਂ ਪ੍ਰਤੀਸ਼ਤ ਵਿਦਆਊਟ ਇੰਡੈਕਸੇਸ਼ਨ ਟੈਕਸ ਦੇਣਾ ਪਵੇਗਾ। ਇਹ ਸਾਡਾ ਟੈਕਸ ਰੇਟ ਦਾ ਪੁਰਾਣੇ ਹਿਸਾਬ ਨਾਲ ਅਤੇ ਨਵੇਂ ਹਿਸਾਬ ਨਾਲ ਸਿਨੈਰੀਓ ਹੈ। ਸੋ ਇੱਥੇ ਹੁਣ ਸਮਝਣ ਦੀ ਗੱਲ ਇਹ ਹੈ ਕਿ ਪ੍ਰਾਪਰਟੀ ਕਾਰੋਬਾਰੀਆਂ ਨੂੰ ਨਵੇਂ ਟੈਕਸ ਰੇਟਾਂ ਦੇ ਨਾਲ ਕੀ ਫਾਇਦੇ ਤੇ ਕੀ ਨੁਕਸਾਨ ਹੋਣਗੇ, ਕਿਉਂਕਿ ਲੌਂਗ ਟਰਮ ਕੈਪੀਟਲ ਗੇਨ ਦੇ ਵਿੱਚ ਜਿਹੜੀ ਟੈਕਸ ਦੀ ਤਬਦੀਲੀ ਕੀਤੀ ਗਈ ਹੈ, ਤਾਂ ਮੇਰੇ ਹਿਸਾਬ ਨਾਲ ਜਿਹੜੇ ਕਾਰੋਬਾਰੀ ਲੌਂਗ ਟਰਮ ਦੇ ਲਈ ਪ੍ਰਾਪਰਟੀ ਲੈਂਦੇ ਆ, ਉਹਨਾਂ ਤੇ ਇਹ ਜਿਹੜੀ ਨੀਤੀ ਆ ਜ਼ਿਆਦਾ ਅਫੈਕਟ ਕਰੇਗੀ, ਉਹਨਾਂ ਨੂੰ ਜ਼ਿਆਦਾ ਪ੍ਰਭਾਵਿਤ ਕਰੇਗੀ, ਜਦ ਕਿ ਸ਼ਾਰਟ ਟਰਮ ਜੋ ਪ੍ਰਾਪਰਟੀ ਖਰੀਦਦੇ ਆ ਉਹਨਾਂ ਨੂੰ ਪ੍ਰਭਾਵਿਤ ਨਹੀਂ ਕਰੂਗੀ, ਕਿਉਂਕਿ ਸ਼ਾਰਟ ਟਰਮ ਕੈਪੀਟਲ ਗੇਨ ਦੇ ਵਿੱਚ ਜਿਹੜੀ ਹੈਗੀ ਨੀਤੀ ਦੇ ਵਿੱਚ ਕੋਈ ਤਬਦੀਲੀ ਨਹੀਂ ਕੀਤੀ ਗਈ। ਇੱਥੇ ਇੱਕ ਗੱਲ ਹੋਰ ਦੱਸਣਯੋਗ ਹੈ ਕਿ ਦੋ ਹਜ਼ਾਰ ਇੱਕ ਸਾਲ ਦੋ ਹਜ਼ਾਰ ਇੱਕ ਤੋਂ ਪਹਿਲਾਂ ਖਰੀਦ ਕੀਤੀ ਗਈ ਪ੍ਰਾਪਰਟੀ ਤੇ ਜੋ ਟੈਕਸ ਰੇਟ ਲੱਗੇਗਾ, ਉਹ ਵਿਦ ਇੰਡੈਕਸੇਸ਼ਨ ਪੁਰਾਣੇ ਨਿਯਮਾਂ ਅਨੁਸਾਰ ਹੀ ਲੱਗੇਗਾ। ਇਸ ਦੇ ਸੰਬੰਧ ਵਿੱਚ ਹਲੇ ਭਾਵੇਂ ਕੋਈ ਲਿਖਤੀ ਜਿਹੜਾ ਹੁਕਮ, ਲਿਖਤੀ ਨਿਯਮ ਨਹੀਂ ਆਇਆ, ਪਰੰਤੂ ਫਾਈਨਾਂਸ ਮਿਨਿਸਟਰ ਨੇ ਆਪਣੀ ਸਪੀਚ ਰਾਹੀਂ ਇਸ ਗੱਲ ਨੂੰ ਕਲੀਅਰ ਕਰ ਦਿੱਤਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਵਿੱਚ ਇਸ ਦੇ ਸੰਬੰਧ ਵਿੱਚ ਬਹੁਤ ਸਾਰੀਆਂ ਕਲੈਰੀਫਿਕੇਸ਼ਨ ਜਿਹੜੀਆਂ ਆਉਣੀਆਂ ਹਾਲੇ ਵੀ ਬਾਕੀ ਹਨ। ਹੁਣ ਆਪਾਂ ਉਦਾਹਰਨਾਂ ਸਹਿਤ ਸਮਝਾਂਗੇ ਕਿ ਤੇਈ ਜੁਲਾਈ ਦੋ ਹਜ਼ਾਰ ਚੌਵੀ ਤੋਂ ਬਾਅਦ ਵਾਲੀ ਜਿਹੜੀ ਟੈਕਸ ਨੀਤੀ ਆ, ਉਹਦੇ ਨਾਲ ਟੈਕਸ ਜ਼ਿਆਦਾ ਦੇਣਾ ਪੈਂਦਾ ਹੈ ਜਾਂ ਉਸ ਨਾਲ ਟੈਕਸ ਸਾਨੂੰ ਜਿਹੜਾ ਘੱਟ ਦੇਣਾ ਪੈਂਦਾ ਹੈ। ਆਪਾਂ ਉਹੀ ਚਾਰਟ, ਉਹੀ ਸਿਨੈਰੀਓ ਦੁਬਾਰਾ ਬਣਾਵਾਂਗੇ, ਜਿਸ ਦੇ ਉੱਪਰ ਲਿਖਾਂਗੇ ਤੇਈ ਜੁਲਾਈ ਦੋ ਹਜ਼ਾਰ ਚੌਵੀ, ਜਿਸ ਦੇ ਨੀਚੇ ਇੱਕ ਪਾਸੇ ਬਿਫੋਰ ਲਿਖਾਂਗੇ ਅਤੇ ਇੱਕ ਪਾਸੇ ਆਫਟਰ ਲਿਖਾਂਗੇ। ਬਿਫੋਰ ਵਾਲੇ ਪਾਸੇ ਤੁਹਾਡਾ ਟੈਕਸ ਰੇਟ ਹੈ ਵੀਹ ਪ੍ਰਤੀਸ਼ਤ ਵਿਦ ਇੰਡੈਕਸੇਸ਼ਨ ਅਤੇ ਆਫਟਰ ਵਾਲੇ ਪਾਸੇ ਤੁਹਾਡਾ ਟੈਕਸ ਰੇਟ ਹੈ ਸਾਢੇ ਬਾਰਾਂ ਪ੍ਰਤੀਸ਼ਤ ਵਿਦਆਊਟ ਇੰਡੈਕਸੇਸ਼ਨ। ਇੱਥੇ ਆਪਾਂ ਲੌਂਗ ਟਰਮ ਕੈਪੀਟਲ ਗੇਨ ਦੇ ਸੰਬੰਧ ਵਿੱਚ ਹੀ ਗੱਲ ਕਰਾਂਗੇ, ਕਿਉਂਕਿ ਜਿਹੜੀ ਤਬਦੀਲੀ ਆ ਲੌਂਗ ਟਰਮ ਕੈਪੀਟਲ ਗੇਨ ਦੇ ਵਿੱਚ ਹੀ ਕੀਤੀ ਗਈ ਆ। ਇੱਥੇ ਆਪਾਂ ਸਾਲ ਦੋ ਹਜ਼ਾਰ ਉੱਨੀ ਵੀਹ ਦਾ ਸਿਨੈਰੀਓ ਲੈ ਲੈਂਦੇ ਆ। ਇਸ ਸਮੇਂ ਆਪਣਾ ਫਾਈਨੈਂਸ਼ੀਅਲ ਈਅਰ ਦੋ ਹਜ਼ਾਰ ਚੌਵੀ ਪੱਚੀ ਚੱਲ ਰਿਹਾ। ਮੰਨ ਲਓ ਇੱਕ ਵਿਅਕਤੀ ਹੈ ਏ, ਉਸਨੇ ਸਾਲ ਦੋ ਹਜ਼ਾਰ ਉੱਨੀ ਵੀਹ ਦੇ ਵਿੱਚ ਇੱਕ ਪ੍ਰਾਪਰਟੀ ਖਰੀਦ ਕੀਤੀ ਸੀ ਅਤੇ ਉਸ ਦਾ ਖਰੀਦ ਮੁੱਲ ਇੱਕ ਲੱਖ ਰੁਪਏ ਸੀ। ਅੱਜ ਉਹ ਪ੍ਰਾਪਰਟੀ ਦੋ ਲੱਖ ਪੰਜਾਹ ਹਜ਼ਾਰ ਰੁਪਏ ਦੀ ਵੇਚ ਰਿਹਾ ਹੈ, ਤਾਂ ਇਸ ਤੇ ਤੇਈ ਜੁਲਾਈ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਵਾਲੇ ਨਿਯਮਾਂ ਅਨੁਸਾਰ ਕਿੰਨਾ ਟੈਕਸ ਲੱਗੇਗਾ ਤੇ ਤੇਈ ਜੁਲਾਈ ਦੋ ਹਜ਼ਾਰ ਚੌਵੀ ਤੋਂ ਬਾਅਦ ਵਾਲੇ ਨਿਯਮਾਂ ਅਨੁਸਾਰ ਕਿੰਨਾ ਟੈਕਸ ਲੱਗੇਗਾ, ਇਸ ਦੀ ਆਪਾਂ ਕੈਲਕੂਲੇਸ਼ਨ ਕਰਾਂਗੇ। ਹੁਣ ਆਪਾਂ ਪਹਿਲਾਂ ਪੁਰਾਣੇ ਰੇਟ ਅਨੁਸਾਰ ਇਸ ਦਾ ਟੈਕਸ ਰੇਟ ਕੱਢਾਂਗੇ। ਇੱਕ ਲੱਖ ਰੁਪਏ ਉਸ ਦੀ ਪਰਚੇਜ ਵੈਲਿਊ ਜੋ ਉਸਨੇ ਦੋ ਹਜ਼ਾਰ ਉੱਨੀ ਵੀਹ ਦੇ ਵਿੱਚ ਖਰੀਦਿਆ ਸੀਗਾ, ਤੇ ਹੁਣ ਜੇ ਉਹ ਵੇਚ ਰਿਹਾ ਢਾਈ ਲੱਖ ਰੁਪਏ ਦੇ ਵਿੱਚ, ਤਾਂ ਫਾਈਨੈਂਸ਼ੀਅਲ ਈਅਰ ਚੌਵੀ ਪੱਚੀ ਚੱਲ ਰਿਹਾ, ਜਿਸ ਦਾ ਇੰਡੈਕਸੇਸ਼ਨ ਤਿੰਨ ਸੌ ਤਰੇਹਠ ਹੈ ਅਤੇ ਦੋ ਹਜ਼ਾਰ ਉੱਨੀ ਵੀਹ ਫਾਈਨੈਂਸ਼ੀਅਲ ਈਅਰ ਦਾ ਇੰਡੈਕਸੇਸ਼ਨ ਦੋ ਸੌ ਉਣਾਨਵੇਂ ਹੈ। ਇੱਥੇ ਮੈਂ ਕਾਸਟ ਇਨਫਲੇਸ਼ਨ ਇੰਡੈਕਸ ਦੀ ਲਿਸਟ ਵੀ ਪਾ ਰਿਹਾ। ਸੋ ਪਰਚੇਜ ਵੈਲਿਊ ਨਾਲ ਆਪਾਂ ਮਲਟੀਪਲਾਈ ਕਰਾਂਗੇ ਦੋ ਹਜ਼ਾਰ ਚੌਵੀ ਪੱਚੀ ਫਾਈਨੈਂਸ਼ੀਅਲ ਈਅਰ ਦਾ ਇੰਡੈਕਸੇਸ਼ਨ ਤਿੰਨ ਸੌ ਤਰੇਹਠ ਅਤੇ ਇਸ ਨੂੰ ਦੋ ਹਜ਼ਾਰ ਉੱਨੀ ਵੀਹ ਫਾਈਨੈਂਸ਼ੀਅਲ ਈਅਰ ਦੇ ਇੰਡੈਕਸੇਸ਼ਨ ਦੋ ਸੌ ਉਣਾਨਵੇਂ ਨਾਲ ਡਿਵਾਈਡ ਕਰਾਂਗੇ, ਤਾਂ ਇੱਥੇ ਜਿਹੜਾ ਹੈਗਾ ਉਹਦੀ ਪਰਚੇਜ ਜਿਹੜੀ ਵੈਲਿਊ ਆ ਉਹ ਇੱਕ ਲੱਖ ਪੱਚੀ ਹਜ਼ਾਰ ਛੇ ਸੌ ਪੰਜ ਰੁਪਏ ਜਿਹੜੀ ਬਣਦੀ ਆ, ਕਿਉਂਕਿ ਪਹਿਲਾਂ ਵਾਲੇ ਟੈਕਸ ਰੇਟਾਂ ਦੇ ਵਿੱਚ ਇੰਡੈਕਸੇਸ਼ਨ ਅਨੁਸਾਰ ਜਿਹੜੀ ਪ੍ਰਾਪਰਟੀ ਦੀ ਵੈਲਿਊ ਕੱਢੀ ਜਾਂਦੀ ਸੀ। ਸੇਲ ਵੈਲਿਊ ਦੋ ਲੱਖ ਪੰਜਾਹ ਹਜ਼ਾਰ ਦੇ ਵਿੱਚੋਂ ਇੰਡੈਕਸੇਸ਼ਨ ਅਨੁਸਾਰ ਉਸ ਦੀ ਜੋ ਵੈਲਿਊ ਬਣਦੀ ਸੀ ਇੱਕ ਲੱਖ ਪੱਚੀ ਹਜ਼ਾਰ ਛੇ ਸੌ ਪੰਜ ਰੁਪਏ, ਉਹ ਘਟਾ ਦਿੰਦੇ ਆ, ਤਾਂ ਉਸ ਦਾ ਜਿਹੜਾ ਪ੍ਰੋਫਿਟ ਰਹਿ ਗਿਆ ਉਹ ਇੱਕ ਲੱਖ ਚੌਵੀ ਹਜ਼ਾਰ ਤਿੰਨ ਸੌ ਪਚਾਨਵੇਂ ਰੁਪਏ ਰਹਿ ਗਿਆ, ਜਿਸ ਤੇ ਵੀਹ ਪਰਸੈਂਟ ਟੈਕਸ ਲੱਗੇਗਾ, ਜੋ ਕਿ ਬਣਦਾ ਚੌਵੀ ਹਜ਼ਾਰ ਅੱਠ ਸੌ ਉਨਾਸੀ ਰੁਪਏ। ਇਸੇ ਤਰ੍ਹਾਂ ਆਪਾਂ ਨਵੇਂ ਟੈਕਸ ਰੇਟ ਅਨੁਸਾਰ ਇਸ ਦਾ ਜਿਹੜਾ ਟੈਕਸ ਰੇਟ ਕੱਢਾਂਗੇ। ਨਵੇਂ ਟੈਕਸ ਰੇਟ ਅਨੁਸਾਰ ਇੰਡੈਕਸੇਸ਼ਨ ਦਾ ਜਿਹੜਾ ਕੋਈ ਫਾਇਦਾ ਨਹੀਂ ਮਿਲਦਾ, ਇਸ ਤੇ ਸਿਰਫ ਸਿੱਧੇ ਤੌਰ ਤੇ ਸਾਢੇ ਬਾਰਾਂ ਪ੍ਰਤੀਸ਼ਤ ਜਿਹੜਾ ਟੈਕਸ ਲੱਗਦਾ। ਜੇ ਉਸਨੇ ਪ੍ਰਾਪਰਟੀ ਇੱਕ ਲੱਖ ਰੁਪਏ ਦੀ ਦੋ ਹਜ਼ਾਰ ਉੱਨੀ ਵੀਹ ਦੇ ਵਿੱਚ ਖਰੀਦੀ ਸੀ ਅਤੇ ਢਾਈ ਲੱਖ ਰੁਪਏ ਦੀ ਉਹਨੇ ਪ੍ਰਾਪਰਟੀ ਸੇਲ ਕੀਤੀ ਹੈ, ਤਾਂ ਸਿੱਧੇ ਤੌਰ ਤੇ ਇੱਕ ਲੱਖ ਪੰਜਾਹ ਹਜ਼ਾਰ ਰੁਪਏ ਪ੍ਰੋਫਿਟ ਹੋ ਗਿਆ, ਜਿਸ ਤੇ ਸਿੱਧੇ ਤੌਰ ਤੇ ਸਾਢੇ ਬਾਰਾਂ ਪ੍ਰਤੀਸ਼ਤ ਜਿਹੜਾ ਹੈਗਾ ਟੈਕਸ ਬਣਦਾ, ਜੋ ਕਿ ਅਠਾਰਾਂ ਹਜ਼ਾਰ ਸੱਤ ਸੌ ਪੰਜਾਹ ਰੁਪਏ ਬਣਦਾ। ਪੁਰਾਣੇ ਟੈਕਸ ਰੇਟ ਅਨੁਸਾਰ ਜ਼ਿਆਦਾ ਟੈਕਸ ਬਣਦਾ ਸੀ ਅਤੇ ਨਵੇਂ ਟੈਕਸ ਰੇਟ ਅਨੁਸਾਰ ਘੱਟ ਟੈਕਸ ਬਣਦਾ। ਇਸੇ ਤਰ੍ਹਾਂ ਜੇਕਰ ਦੋ ਹਜ਼ਾਰ ਉੱਨੀ ਵੀਹ ਦੇ ਵਿੱਚ ਖਰੀਦ ਕੀਤੀ ਇੱਕ ਲੱਖ ਰੁਪਏ ਵਾਲੀ ਪ੍ਰਾਪਰਟੀ ਨੂੰ ਜੇਕਰ ਅੱਜ ਉਹ ਇੱਕ ਲੱਖ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਸੇਲ ਕਰਦਾ, ਉਹਦਾ ਇੰਡੈਕਸੇਸ਼ਨ ਵੈਲਿਊ ਜਿਹੜੀ ਬਣੂਗੀ ਇੱਕ ਲੱਖ ਪੱਚੀ ਹਜ਼ਾਰ ਛੇ ਸੌ ਪੰਜ ਰੁਪਏ ਬਣਦੀ ਹੈ, ਤੇ ਜੋ ਡੇਢ ਲੱਖ ਰੁਪਏ ਦੇ ਵਿੱਚੋਂ ਘਟਾਈਏ ਤਾਂ ਚੌਵੀ ਹਜ਼ਾਰ ਤਿੰਨ ਸੌ ਪਚਾਨਵੇਂ ਰੁਪਏ ਪ੍ਰੋਫਿਟ ਬਣਦਾ। ਇਸ ਤੇ ਉਹਦਾ ਟੈਕਸ ਜਿਹੜਾ ਅੜਤਾਲੀ ਸੌ ਉਨਾਸੀ ਰੁਪਏ ਬਣੇਗਾ। ਇਸੇ ਤਰ੍ਹਾਂ ਨਵੀਂ ਟੈਕਸ ਰੇਟ ਅਨੁਸਾਰ ਦੋ ਹਜ਼ਾਰ ਉੱਨੀ ਵੀਹ ਦੇ ਵਿੱਚ ਇੱਕ ਲੱਖ ਰੁਪਏ ਦੀ ਪ੍ਰਾਪਰਟੀ ਖਰੀਦਦਾ ਤੇ ਅੱਜ ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚੋਂ ਇੱਕ ਲੱਖ ਪੰਜਾਹ ਹਜ਼ਾਰ ਰੁਪਏ ਦੀ ਸੇਲ ਕਰਦਾ, ਤਾਂ ਪੰਜਾਹ ਹਜ਼ਾਰ ਰੁਪਏ ਪ੍ਰੋਫਿਟ ਬਣਦਾ, ਜਿਸ ਤੇ ਸਿੱਧੇ ਤੌਰ ਤੇ ਸਾਢੇ ਬਾਰਾਂ ਪਰਸੈਂਟ ਟੈਕਸ ਬਣੇਗਾ, ਜੋ ਕਿ ਬਾਹਠ ਸੌ ਪੰਜਾਹ ਰੁਪਏ ਬਣੇਗਾ। ਇੱਥੇ ਇਹ ਗੱਲ ਦੇਖਣ ਯੋਗ ਹੈ ਕਿ ਜੇਕਰ ਉਸ ਵਿਅਕਤੀ ਨੂੰ ਪ੍ਰੋਫਿਟ ਜ਼ਿਆਦਾ ਹੋਇਆ ਸੀ, ਉਸਨੇ ਦੋ ਹਜ਼ਾਰ ਉੱਨੀ ਵੀਹ ਦੇ ਵਿੱਚ ਪ੍ਰਾਪਰਟੀ ਇੱਕ ਲੱਖ ਰੁਪਏ ਦੀ ਖਰੀਦ ਕਰਕੇ ਢਾਈ ਲੱਖ ਰੁਪਏ ਦੀ ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ ਵੇਚੀ, ਤਾਂ ਉਸ ਨੂੰ ਪੁਰਾਣੇ ਟੈਕਸ ਰੇਟਾਂ ਅਨੁਸਾਰ ਟੈਕਸ ਜ਼ਿਆਦਾ ਲੱਗਦਾ ਸੀ ਤੇ ਨਵੇਂ ਟੈਕਸ ਰੇਟਾਂ ਅਨੁਸਾਰ ਟੈਕਸ ਘੱਟ ਲੱਗਦਾ। ਅਤੇ ਜੇਕਰ ਉਸਨੇ ਉਹੀ ਪ੍ਰਾਪਰਟੀ ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ ਡੇਢ ਲੱਖ ਰੁਪਏ ਦੀ ਵੇਚੀ, ਤਾਂ ਉਸ ਨੂੰ ਪੁਰਾਣੇ ਟੈਕਸ ਰੇਟਾਂ ਅਨੁਸਾਰ ਟੈਕਸ ਘੱਟ ਲੱਗਦਾ ਸੀ ਤੇ ਨਵੇਂ ਟੈਕਸ ਰੇਟਾਂ ਅਨੁਸਾਰ ਟੈਕਸ ਜਿਹੜਾ ਜ਼ਿਆਦਾ ਪੈ ਰਿਹਾ। ਇੱਕ ਹੋਰ ਉਦਾਹਰਨ ਲਵਾਂਗੇ। ਇਸੇ ਤਰ੍ਹਾਂ ਜੇਕਰ ਕਿਸੇ ਵਿਅਕਤੀ ਨੇ ਦੋ ਹਜ਼ਾਰ ਇੱਕ ਦੋ ਹਜ਼ਾਰ ਦੋ ਫਾਈਨੈਂਸ਼ੀਅਲ ਈਅਰ ਦੇ ਵਿੱਚ ਕੋਈ ਪ੍ਰਾਪਰਟੀ ਇੱਕ ਲੱਖ ਰੁਪਏ ਦੀ ਖਰੀਦ ਕੀਤੀ ਹੈ ਅਤੇ ਫਾਈਨੈਂਸ਼ੀਅਲ ਈਅਰ ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ ਉਸਨੇ ਆਪਣੀ ਪ੍ਰਾਪਰਟੀ ਨੂੰ ਢਾਈ ਲੱਖ ਰੁਪਏ ਦੇ ਵਿੱਚ ਵੇਚ ਦਿੱਤਾ, ਤਾਂ ਉਸ ਦੀ ਬਿਫੋਰ ਅਤੇ ਆਫਟਰ ਦੇ ਹਿਸਾਬ ਨਾਲ ਆਪਾਂ ਟੈਕਸ ਰੇਟ ਨੂੰ ਕੈਲਕੂਲੇਟ ਕਰਾਂਗੇ। ਪਹਿਲਾਂ ਵਾਲੇ ਟੈਕਸ ਰੇਟ ਅਨੁਸਾਰ ਇੰਡੈਕਸੇਸ਼ਨ ਦੇ ਜਰੀਏ ਬੈਨੀਫਿਟ ਮਿਲੇਗਾ। ਇਸ ਦੇ ਵਿੱਚ ਪਰਚੇਜ ਵੈਲਿਊ ਮਲਟੀਪਲਾਈ ਦੋ ਹਜ਼ਾਰ ਚੌਵੀ ਪੱਚੀ ਦਾ ਇੰਡੈਕਸੇਸ਼ਨ ਤਿੰਨ ਸੌ ਤਰੇਹਠ ਲਗਾਵਾਂਗੇ ਅਤੇ ਡਿਵਾਈਡ ਕਰਾਂਗੇ ਦੋ ਹਜ਼ਾਰ ਇੱਕ ਦੋ ਹਜ਼ਾਰ ਦੋ ਦੇ ਇੰਡੈਕਸੇਸ਼ਨ ਦੇ ਨਾਲ, ਤਾਂ ਇਸ ਦੀ ਜਿਹੜੀ ਪਰਚੇਜ ਵੈਲਿਊ ਉਹ ਤਿੰਨ ਲੱਖ ਤਰੇਹਠ ਹਜ਼ਾਰ ਰੁਪਏ ਬਣਦੀ ਹੈ ਤੇ ਸੇਲ ਉਸਨੇ ਦੋ ਲੱਖ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਕੀਤੀ, ਜਾਣੀ ਕਿ ਉਹਨੂੰ ਪ੍ਰੋਫਿਟ ਨਹੀਂ ਹੋਇਆ, ਘਾਟਾ ਪਿਆ, ਇਸ ਲਈ ਉਸ ਤੇ ਕੋਈ ਟੈਕਸ ਨਹੀਂ ਲੱਗੇਗਾ। ਪਰੰਤੂ ਨਵੇਂ ਟੈਕਸ ਰੇਟ ਅਨੁਸਾਰ ਜੇਕਰ ਉਸਨੇ ਦੋ ਹਜ਼ਾਰ ਇੱਕ ਦੋ ਦੇ ਵਿੱਚ ਵੀ ਉਹ ਇੱਕ ਲੱਖ ਰੁਪਏ ਦੀ ਪ੍ਰਾਪਰਟੀ ਖਰੀਦ ਕੀਤੀ ਸੀ ਅਤੇ ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ ਉਹ ਦੋ ਲੱਖ ਪੰਜਾਹ ਹਜ਼ਾਰ ਰੁਪਏ ਦੀ ਉਸੇ ਪ੍ਰਾਪਰਟੀ ਨੂੰ ਵੇਚਦਾ, ਤਾਂ ਉਸ ਦਾ ਜਿਹੜਾ ਮੁਨਾਫਾ ਸਿੱਧੇ ਤੌਰ ਤੇ ਇੱਕ ਲੱਖ ਪੰਜਾਹ ਹਜ਼ਾਰ ਰੁਪਏ ਹੋ ਗਿਆ। ਉਸ ਤੇ ਸਿੱਧੇ ਤੌਰ ਤੇ ਸਾਢੇ ਬਾਰਾਂ ਪਰਸੈਂਟ ਜਿਹੜਾ ਟੈਕਸ ਲੱਗੇਗਾ, ਜਾਣੀ ਕਿ ਅਠਾਰਾਂ ਹਜ਼ਾਰ ਸਾਢੇ ਸੱਤ ਸੌ ਰੁਪਇਆ ਉਸ ਨੂੰ ਟੈਕਸ ਦੇਣਾ ਪਵੇਗਾ। ਇਸੇ ਤਰ੍ਹਾਂ ਜੇਕਰ ਦੋ ਹਜ਼ਾਰ ਇੱਕ ਦੋ ਦੇ ਵਿੱਚ ਖਰੀਦ ਕੀਤੀ ਇੱਕ ਲੱਖ ਰੁਪਏ ਦੀ ਪ੍ਰਾਪਰਟੀ ਨੂੰ ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ ਦਸ ਲੱਖ ਰੁਪਏ ਦਾ ਵੇਚਿਆ ਜਾਂਦਾ, ਤਾਂ ਉਸ ਦਾ ਜਿਹੜਾ ਟੈਕਸ ਬਣੇਗਾ ਇੱਕ ਲੱਖ ਸਤਾਈ ਹਜ਼ਾਰ ਚਾਰ ਸੌ ਰੁਪਏ ਬਣੇਗਾ ਅਤੇ ਨਵੇਂ ਟੈਕਸ ਰੇਟਾਂ ਅਨੁਸਾਰ ਇੱਕ ਲੱਖ ਬਾਰਾਂ ਹਜ਼ਾਰ ਪੰਜ ਸੌ ਰੁਪਏ ਬਣੇਗਾ। ਜਿਵੇਂ ਜਿਵੇਂ ਪ੍ਰੋਫਿਟ ਵੱਧਦਾ ਜਾਂਦਾ, ਉਸੇ ਤਰ੍ਹਾਂ ਟੈਕਸ ਜਿਹੜਾ ਹੈਗਾ ਨਵੇਂ ਰੇਟਾਂ ਅਨੁਸਾਰ ਟੈਕਸ ਘਟਦਾ ਜਾਂਦਾ ਤੇ ਪੁਰਾਣੇ ਰੇਟਾਂ ਅਨੁਸਾਰ ਵੱਧਦਾ ਜਾਂਦਾ। ਜੇਕਰ ਉਸੇ ਪ੍ਰਾਪਰਟੀ ਨੂੰ ਜੋ ਇੱਕ ਲੱਖ ਰੁਪਏ ਦੀ ਦੋ ਹਜ਼ਾਰ ਇੱਕ ਦੋ ਦੇ ਵਿੱਚ ਉਸਨੇ ਖਰੀਦ ਕੀਤੀ ਸੀ ਤੇ ਹੁਣ ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ ਪੰਦਰਾਂ ਲੱਖ ਰੁਪਏ ਦੀ ਵੇਚਦਾ, ਤਾਂ ਉਸ ਦੀ ਜਿਹੜੀ ਪਰਚੇਜ ਵੈਲਿਊ ਆ ਉਹ ਇੰਡੈਕਸੇਸ਼ਨ ਦੇ ਹਿਸਾਬ ਨਾਲ ਕੱਢੀ ਜਾਵੇਗੀ, ਤਿੰਨ ਲੱਖ ਤਰੇਹਠ ਹਜ਼ਾਰ ਰੁਪਏ ਬਣਦੀ ਆ, ਜਿਸ ਦੇ ਅਨੁਸਾਰ ਪ੍ਰੋਫਿਟ ਗਿਆਰਾਂ ਲੱਖ ਸੈਂਤੀ ਹਜ਼ਾਰ ਰੁਪਏ ਬਣਦਾ ਅਤੇ ਵੀਹ ਪਰਸੈਂਟ ਟੈਕਸ ਦੇ ਹਿਸਾਬ ਨਾਲ ਦੋ ਲੱਖ ਸਤਾਈ ਹਜ਼ਾਰ ਚਾਰ ਸੌ ਰੁਪਏ ਟੈਕਸ ਬਣਦਾ ਪੁਰਾਣੇ ਟੈਕਸ ਰੇਟਾਂ ਰੇਟਾਂ ਅਨੁਸਾਰ, ਅਤੇ ਨਵੇਂ ਟੈਕਸ ਰੇਟਾਂ ਅਨੁਸਾਰ ਸਿੱਧੇ ਤੌਰ ਤੇ ਹੀ ਚੌਦਾਂ ਲੱਖ ਰੁਪਏ ਪ੍ਰੋਫਿਟ ਆ, ਜਿਸ ਤੇ ਸਾਢੇ ਬਾਰਾਂ ਪ੍ਰਤੀਸ਼ਤ ਟੈਕਸ, ਤਾਂ ਮਤਲਬ ਇੱਕ ਲੱਖ ਪਝੱਤਰ ਹਜ਼ਾਰ ਰੁਪਏ ਟੈਕਸ ਬਣਦਾ। ਮਤਲਬ ਪ੍ਰੋਫਿਟ ਵੱਧ ਗਿਆ ਤਾਂ ਜਿਹੜਾ ਹੈਗਾ ਨਵੇਂ ਰੇਟਾਂ ਅਨੁਸਾਰ ਟੈਕਸ ਆ ਜਿਹੜਾ ਘਟ ਗਿਆ। ਜੇ ਉਹ ਪੁਰਾਣੇ ਰੇਟ ਹੁੰਦੇ ਤਾਂ ਉਸ ਨੂੰ ਸ਼ਾਇਦ ਜ਼ਿਆਦਾ ਟੈਕਸ ਦੇਣਾ ਪੈਂਦਾ। ਸੋ ਦੋਸਤੋ, ਮੈਨੂੰ ਪੂਰੀ ਉਮੀਦ ਹੈ ਕਿ ਇਸ ਟੈਕਸ ਨੀਤੀ ਤੋਂ real_estate ਦੇ ਵਿੱਚ ਕੀ ਟੈਕਸ ਲੱਗਦਾ ਗਾ, ਉਹਦੇ ਤੋਂ ਤੁਸੀਂ ਪੂਰੀ ਤਰ੍ਹਾਂ ਜਾਣੂ ਹੋ ਗਏ ਹੋਵੋਗੇ। ਮੇਰੇ ਹਿਸਾਬ ਦੇ ਨਾਲ ਇਸ ਟੈਕਸ ਨੀਤੀ ਦੇ ਵਿੱਚ ਜਿਹੜੇ ਲੋਕਾਂ ਨੂੰ ਜ਼ਿਆਦਾ ਪ੍ਰੋਫਿਟ ਹੋਵੇਗਾ, ਜਿੰਨਾ ਜ਼ਿਆਦਾ ਪ੍ਰੋਫਿਟ ਹੋਵੇਗਾ ਉਨਾ ਹੀ ਉਹਨਾਂ ਲੋਕਾਂ ਨੂੰ ਜਿਹੜਾ ਹੈਗਾ ਘੱਟ ਟੈਕਸ ਦੇਣਾ ਪਵੇਗਾ, ਤੇ ਜਿਹੜੇ ਲੋਕਾਂ ਨੂੰ ਘੱਟ ਪ੍ਰੋਫਿਟ ਹੋਵੇਗਾ ਉਹਨਾਂ ਲੋਕਾਂ ਨੂੰ ਪਿਛਲੀ ਨੀਤੀ ਦੇ ਨਾਲੋਂ ਨਵੀਂ ਨੀਤੀ ਦੇ ਵਿੱਚ ਜ਼ਿਆਦਾ ਟੈਕਸ ਦੇਣਾ ਪਵੇਗਾ। ਜਦਕਿ ਜੇਕਰ ਨੀਤੀ ਪਹਿਲਾਂ ਵਾਲੀ ਹੋਈ ਹੁੰਦੀ, ਜੇਕਰ ਟੈਕਸੇਸ਼ਨ ਦੀ ਨੀਤੀ ਦੋ ਤੇਈ ਜੁਲਾਈ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਵਾਲੀ ਹੁੰਦੀ, ਤਾਂ ਜਿਹੜੇ ਘੱਟ ਪ੍ਰੋਫਿਟ ਕਮਾਉਂਦੇ ਸੀ ਜਿਹੜੇ ਲੋਕ, ਉਹਨਾਂ ਨੂੰ ਘੱਟ ਟੈਕਸ ਦੇਣਾ ਪੈਂਦਾ ਸੀ, ਵੱਧ ਪ੍ਰੋਫਿਟ ਕਮਾਉਣ ਵਾਲਿਆਂ ਨੂੰ ਵੱਧ ਟੈਕਸ ਦੇਣਾ ਪੈਂਦਾ ਸੀ। ਪਰੰਤੂ ਹੁਣ ਜਿਹੜੀ ਇਹ ਨੀਤੀ ਦੇ ਵਿੱਚ ਜਿਹੜਾ ਬਦਲਾਅ ਕੀਤਾ ਗਿਆ, ਇਹਦੇ ਵਿੱਚ ਇਹ ਹੋ ਗਿਆ ਵੀ ਜਿਹੜਾ ਜਿੰਨਾ ਜ਼ਿਆਦਾ ਪ੍ਰੋਫਿਟ ਕਮਾ ਰਿਹਾ ਵਿਅਕਤੀ ਉਹਨੂੰ ਘੱਟ ਟੈਕਸ ਦੇਣਾ ਪਊਗਾ ਤੇ ਜਿਹੜਾ ਘੱਟ ਪ੍ਰੋਫਿਟ ਕਮਾ ਰਿਹਾ ਉਸ ਨੂੰ ਟੈਕਸ ਆ ਜਿਹੜਾ ਜ਼ਿਆਦਾ ਦੇਣਾ ਪਊਗਾ। ਇਸ ਨਾਲ ਜਿਹੜੇ ਸਾਡੇ ਛੋਟੇ ਕਾਰੋਬਾਰੀ ਨੇ ਉਹਨਾਂ ਨੂੰ ਜਿਹੜਾ ਜਗ੍ਹਾ ਜ਼ਿਆਦਾ ਨੁਕਸਾਨ ਹੋਵੇਗਾ। ਸੋ ਦੋਸਤੋ, ਜੇਕਰ ਤੁਹਾਨੂੰ ਮੇਰੇ ਵੱਲੋਂ ਦਿੱਤੀ ਹੋਈ ਜਾਣਕਾਰੀ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, ਲਾਈਕ ਕਮੈਂਟ ਜ਼ਰੂਰ ਕਰੋ ਸਾਥੀਓ। ਧੰਨਵਾਦ।